ਬਿਆਨ ਲਿਖਾਵਾਂਗੇ। ਸਾਡੇ ਅਸੀਂ ਇਹ ਆ, ਅਸੀਂ ਤੁਹਾਨੂੰ ਧਿਆਨ ਚ ਲਿਆਤਾ, ਤੁਸੀਂ ਉਰੇ ਪਹੁੰਚ ਕੇ ਸਾਡੀ ਤਸੱਲੀ ਕਰਾਓ। ਦਰਖਾਸਤ ਇਹਦੀ ਲਿਖੀ ਹੋਈ ਹੈ, ਐਫ ਆਈ ਆਰ ਇਹਦੀ ਦਰਜ ਹੋਈ ਹੋਈ ਹੈ ਟਰਾਲੀਆਂ ਦੀ ਜਿਹੜੀ ਚੋਰੀ ਹੋਈਆਂ ਨੇ ਸ਼ੰਭੂ ਦੇ ਉੱਤੇ। ਤੁਹਾਡੇ ਸ਼ਹਿਰ 'ਚ ਆ ਗਿਆ ਸਮਾਨ ਸਾਡਾ ਚੋਰੀ ਦਾ। ਅਸੀਂ ਤੁਹਾਨੂੰ ਕਹਿੰਦੇ ਆ ਵੀ ਉਹਨੂੰ ਪੜਤਾਲ ਕੇ ਫੜੋ ਵੀ ਇਹ ਕੌਣ ਬੰਦਾ ਹੈ, ਕੀ ਹੈ, ਕਿਹਦਾ ਘਰ ਹੈ, ਕਿਹਦਾ ਵਾਰ ਹੈ। ਸਾਨੂੰ ਜਾਣਕਾਰੀ ਮਿਲੀ ਹੈ, ਅਸੀਂ ਤਾਂ ਪੈੜ ਨੱਪਦੇ ਵੀਹ ਵੀਹ ਮਾਰਚ ਤੋਂ ਆ। ਆਮ ਬੰਦਾ ਨਹੀਂ ਹੈ। ਕਿਵੇਂ ਹੋ, ਠੀਕ ਹੋ?
ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਂ ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਂ ਟਰਾਲੀ ਚੋਰ ਮੁਰਦਾਬਾਦ, ਮੁਰਦਾਬਾਦ।
ਉਸੇ ਜਗ੍ਹਾ ਤੇ ਮੈਂ ਵੀ ਆਇਆ ਹੋਇਆ ਉੱਪਰ ਸਾਡੀ।
ਤੁਸੀਂ ਬੁਲਾ ਲਓ, ਸਾਨੂੰ ਵੀ ਲੋੜ ਤੇ ਤੁਹਾਡਾ।
ਦੇਖੋ ਦੇਖੋ ਦੇਖੋ, ਮੇਰੀ ਗੱਲ ਸੁਣੋ ਪਿਆਰ ਨਾਲ। ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਲਓ, ਅਸੀਂ ਧਿਆਨ ਤੁਹਾਡੇ ਲਿਆਤੀ। ਸਾਡੀ ਬੇਨਤੀ ਆ, ਅਸੀਂ ਉਰੇ ਆ ਕੇ ਦਰਖਾਸਤ ਲਿਖਾ ਦਾਂਗੇ, ਕੋਈ ਗੱਲ ਨਹੀਂ। ਜੇ ਤੁਹਾਨੂੰ ਆਇਆ ਨਾ ਸਾਡਾ ਬਿਆਨ ਲਿਖਾਵਾਂਗੇ। ਸਾਡੇ ਅਸੀਂ ਇਹ ਆ, ਅਸੀਂ ਤੁਹਾਨੂੰ ਧਿਆਨ ਚ ਲਿਆਤਾ, ਤੁਸੀਂ ਉਰੇ ਪਹੁੰਚ ਕੇ ਸਾਡੀ ਤਸੱਲੀ ਕਰਾਓ। ਦਰਖਾਸਤ ਇਹਦੀ ਲਿਖੀ ਹੋਈ ਹੈ, ਐਫ ਆਈ ਆਰ ਇਹਦੀ ਦਰਜ ਹੋਈ ਹੋਈ ਹੈ ਟਰਾਲੀਆਂ ਦੀ ਜਿਹੜੀ ਚੋਰੀ ਹੋਈਆਂ ਨੇ ਸ਼ੰਭੂ ਦੇ ਉੱਤੇ। ਤੁਹਾਡੇ ਸ਼ਹਿਰ 'ਚ ਆ ਗਿਆ ਸਮਾਨ ਸਾਡਾ ਚੋਰੀ ਦਾ। ਅਸੀਂ ਤੁਹਾਨੂੰ ਕਹਿੰਦੇ ਆ ਵੀ ਉਹਨੂੰ ਪੜਤਾਲ ਕੇ ਫੜੋ ਵੀ ਇਹ ਕੌਣ ਬੰਦਾ ਹੈ, ਕੀ ਹੈ, ਕਿਹਦਾ ਘਰ ਹੈ, ਕਿਹਦਾ ਵਾਰ ਹੈ। ਸਾਨੂੰ ਜਾਣਕਾਰੀ ਮਿਲੀ ਹੈ, ਅਸੀਂ ਤਾਂ ਪੈੜ ਨੱਪਦੇ ਵੀਹ ਵੀਹ ਮਾਰਚ ਤੋਂ ਆ।
ਸੋਨੀ ਲੌਂਗੋਵਾਲ ਜ਼ਿਲ੍ਹਾ ਆਗੂ, ਉਹ ਮਾਈਕ ਤੇ ਆਉਣਾ ਜਿੱਥੇ ਵੀ ਆਵਾਜ਼ ਸੁਣਦੇ ਨੇ। ਸਾਡਾ ਵੀਰ ਸੋਨੀ ਲੌਂਗੋਵਾਲ। ਹਾਂਜੀ, ਉਹ ਇੱਧਰ ਕਿਤੇ ਗਏ ਹੋਏ ਨੇ। ਸਾਡੇ ਬਲਾਕ ਦੇ ਖਜ਼ਾਨਚੀ ਮਨਜੀਤ ਸਿੰਘ ਬਿੰਨਾਹੇੜੀ। ਸੋ ਪ੍ਰਧਾਨ ਜੀ, ਮਾਈਕ ਤੇ ਆਓ। ਮਨਜੀਤ ਸਿੰਘ ਬਿੰਨਾਹੇੜੀ ਇਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਸੋਨੀ ਲੌਂਗੋਵਾਲ ਵੀਰ ਤਿਆਰ ਰਹਿਣ। ਆਓ ਜੀ ਪ੍ਰਧਾਨ ਜੀ।
ਦੋ ਟਰਾਲੀਆਂ ਇਸ ਸ਼ਹਿਰ ਦੇ ਵਿੱਚ ਆਈਆਂ ਦੀ ਜਾਣਕਾਰੀ ਹਾਲੇ ਹੈ ਤਾਂ ਤੇ ਬਾਕੀ ਹੋਰ ਕਿੰਨੀਆਂ ਨੇ ਉਹ ਅੱਗੇ ਇਨਵੈਸਟੀਗੇਟ।
ਕੋਈ ਗੱਲ
ਇੱਥੇ ਉਹਨਾਂ ਦਾ ਸਮਾਨ ਪਿਆ, ਉਹ ਤੁਹਾਨੂੰ ਉਦੋਂ ਵੀ ਇਹ ਕਿਹਾ ਸੀ ਵੀ ਉਹ ਸਮਾਨ ਬਾਹਰ ਕੱਢਿਆ ਜਾਵੇ, ਬੰਦਿਆਂ ਤੇ ਬਣਦੀ ਕਾਰਵਾਈ ਹੈ ਜਿਹੜੀ ਹੋਣੀ ਚਾਹੀਦੀ।
ਪ੍ਰਧਾਨ ਜੀ, ਦੋ ਗੱਲਾਂ। ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਇੱਕ ਤਾਂ ਮੈਨੂੰ ਚਾਹੇ ਇੱਥੋਂ ਦੇ ਦਿਓ ਦਰਖਾਸਤ ਦੇ ਦਿਓ, ਚਾਹੇ ਥਾਣੇ ਆ ਕੇ ਦੇ ਦਿਓ। ਇੱਕ ਤਾਂ ਦਰਖਾਸਤ, ਮੇਰਾ ਲੀਗਲ ਪ੍ਰੋਸੈਸ ਆ, ਮੈਂ ਕਿਸੇ ਦੇ ਪ੍ਰਮਿਸਿਸ 'ਚ ਐਂਟਰ ਕਰਨਾ, ਮੇਰੇ ਕੋਲ ਵੀ ਕੋਈ ਅਧਿਕਾਰ ਚਾਹੀਦਾ ਵੀ ਤੁਸੀਂ ਕੰਪਲੇਂਟਡ ਹੋ, ਮੈਨੂੰ ਜਾਣ 'ਚ ਕੋਈ ਇਤਰਾਜ਼ ਨਹੀਂ।
ਹੂੰ ਲਿਖੋ, ਪੂਰਾ ਲਿਖ ਲਓ।
ਮੈਂ ਥੋੜ੍ਹਾ ਲਿਖਣੀ ਹੈ ਪ੍ਰਧਾਨ ਜੀ, ਤੁਸੀਂ ਤੁਸੀਂ ਲਿਖੋ ਆਪਣੇ ਵੱਲੋਂ, ਜਥੇਬੰਦੀ ਵੱਲੋਂ ਦੇ ਦਿਓ, ਜਿਹਦੇ ਵੱਲੋਂ ਮਰਜ਼ੀ।
ਨਹੀਂ, ਉਹ ਕੋਈ ਲਿਖੋ।
ਕਿਉਂਕਿ ਬਾਈ ਜੀ, ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਪੰਜ ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਇੱਕ ਮਿੰਟ, ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਬਾਈ ਅਸੀਂ ਕੱਚੇ ਯਾਰ ਕੋਈ ਨਹੀਂ, ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਆ ਕੱਢੀ ਮੜੀ ਫੋਟੋ, ਲੰਬਾ ਤੂੰ ਰਹਿਣ ਦੇ। ਫੋਟੋ ਕੱਢ ਮਾੜੀ, ਦਿਖਾ ਦਈਏ ਸਾਨੂੰ। ਫੋਨ ਤੇ ਤੇਰੇ ਕੋਲ ਇਹਨੂੰ ਭੇਜੀ ਹੋਈ ਹੈ, ਕੱਢੀ ਮਾੜੀ।
ਆ ਦੇਖੋ ਬਾਈ ਜੀ,
ਆਜੋ ਜੀ।
ਇਹ ਜਿਹੜੀ ਟਰਾਲੀ ਹੈ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਈ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ। ਇਹ ਕਿਸਾਨਾਂ ਦੇ ਸੰਘਰਸ਼ ਦੀ ਜਿੱਤ ਹੈ। ਕੱਢੀ ਕਰਾ ਮਾੜਾ ਜੀ, ਮੇਰਾ ਫੋਨ ਬੰਦ ਹੋ ਗਿਆ।
ਅੰਦਰ ਆ ਪਲਾਟ 'ਚ ਵੜਿਆ ਹੋਇਆ, ਉਹੀ ਆਹੀ ਫੋਨ ਚੱਲ ਰਿਹਾ ਮੇਰਾ, ਦੂਜਾ ਫੋਨ ਤਾਂ ਉੱਥੇ ਹੀ ਪਿਆ।
ਬਣਾਈ ਮਾੜਾ ਜਿਹਾ।
ਟਾਰਚ ਮੰਗਾਈ ਹੈ?
ਹਜੇ ਅਸੀਂ ਹੋਰ ਆਹ ਟਰਾਲੀ ਦੇ ਟਾਇਰ ਨੇ, ਦੇਖ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ।
ਸੇਮ ਟਾਇਰ ਨੇਗੇ, ਮਿਲਾ ਸਕਦੇ ਹੋ।
ਮੈਂ ਖੋਲੀ ਮਾੜਾ ਯਾਰ,
ਬਾਈ ਅਸੀਂ ਕੱਚੇ ਪੈਰੀ ਗੱਲ ਨਹੀਂ ਕਰਦੇ।
ਫੋਨ ਕੱਟੋ ਮਾੜਾ ਜਿਹਾ ਇਹਨੂੰ, ਐ ਟੇਢਾ ਫੋਨ ਕਰਕੇ ਦਿਖਾਓ। ਟਰਾਲੀ ਦੇ ਟਾਇਰ ਨੇ,
ਆਹ ਟਰਾਲੀ ਦੇ ਟਾਇਰ ਨੇ ਬਾਈ ਜੀ,
ਆਹ ਆਹ ਟਰਾਲੀ ਦੇ ਟਾਇਰ ਨੇ। ਆਹ ਇਹਦੀਆਂ ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ, ਇਹ
ਬਾਈ ਜੀ, ਹੱਥ ਪਿੱਛੇ ਕਰੋ, ਹੱਥ
ਮਿਲਾ ਕੇ ਦੇਖ ਸਕਦੇ ਹੋ ਤੁਸੀਂ।
ਇਹ ਇਹਦੀਆਂ ਫੋਟੋ।
ਪਿੱਛੇ ਕਰੋ।
ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ ਐਸਐਚਓ ਸਾਹਿਬ ਵੀ।
ਕਹਿਣਾ ਸਾਡਾ ਸਾਡਾ ਇੱਥੇ ਜਦੋਂ ਚੀਜ਼ ਤੁਹਾਡੇ ਰਾਈਟ ਨੂੰ ਪੂਰਾ ਕਰਾਂਗੇ, ਬੈਠੋ।
ਤੁਹਾਡਾ ਰਾਈਟ ਹੈ, ਮੇਰਾ ਰਾਈਟ ਕਦੋਂ ਹੈ ਤੁਹਾਡੀ? ਹਾਂ, ਬਸ ਮੈਨੂੰ ਐ ਵੀ
ਅਸੀਂ ਲਿਖਤੀ ਦਿੰਨੇ ਆ, ਪ੍ਰੋਗਰਾਮ ਚੱਲਣ ਦਿਓ, ਬੰਦੇ ਕੰਟਰੋਲ ਚਲੋ।
ਲਓ ਜੀ, ਬੈਠੋ ਜੀ, ਬਹਿ ਜਾਓ।
ਤੁਹਾਡਾ ਤਾਂ ਅਸੀਂ ਤੁਹਾਨੂੰ ਲਿਖਤੀ ਕੰਪਲੇਂਟ ਦਾ ਕੰਮ ਹੈ ਜਿਹੜਾ ਉਹਨੂੰ ਪ੍ਰੋਪਰ ਚੱਲਣ ਦਿਓ।
ਕੰਪਲੇਂਟ ਦਿਓ ਮੈਨੂੰ, ਰਿਟਰਨ ਦਿਓ ਮੈਂ। ਚਲੋ ਚਲਾਓ ਬਾਈ।
ਦੂਜੀ ਗੱਲ ਇਹ ਆ ਵੀ ਇੱਥੋਂ ਸਾਈਡ, ਕਿਉਂਕਿ ਸਾਨੂੰ ਥਾਂ ਥੋੜਾ ਵਿਹਲਾ ਕਰ ਦਿਓ, ਕੋਈ ਦਿੱਕਤ ਤੁਹਾਡੇ ਵਾਸਤੇ ਤੇ ਸਾਡੇ ਵਾਸਤੇ ਵੀ ਨਾ ਆਵੇ। ਤੀਜੀ ਗੱਲ ਇਹ ਆ ਵੀ ਕਿਸੇ ਵੀ ਬੰਦੇ ਨੇ ਕੋਈ ਇੱਥੇ ਕਿਸੇ ਰਾਹਗੀਰ ਨੂੰ ਕਿਸੇ ਨੂੰ ਹੋਰ ਪਰੇਸ਼ਾਨ ਕਰਨਾ ਆਪਣਾ ਕੋਈ ਮਕਸਦ ਨਹੀਂ ਹੈ, ਆਪਣਾ ਇੱਕ ਟਾਰਗੇਟ ਹੈ। ਜਥੇਬੰਦਕ ਤਰੀਕੇ ਦੇ ਨਾਲ ਆਪਾਂ ਐਜੀਟੇਸ਼ਨ ਕਰ ਰਹੇ ਹਾਂ। ਬਹਿ ਜਾਓ, ਲੰਗਰ ਪਾਣੀ ਦਾ ਪ੍ਰਬੰਧ ਤੁਹਾਡਾ ਇੱਥੇ ਹੋਊਗਾ। ਜਦੋਂ ਤੁਹਾਡੀ ਤਸੱਲੀ ਹੋ ਗਈ, ਮੋਰਚੇ ਨੇ ਪੂਰਾ ਫੈਸਲਾ ਕਰ ਲਿਆ ਵੀ ਹੁਣ ਇਹ ਪ੍ਰੋਗਰਾਮ ਤੋਂ ਜਾਣਾ ਹੈ, ਉਦੋਂ ਜਾਵਾਂਗੇ। ਓਨਾ ਚਿਰ ਕੁਝ ਵੀ ਹੋ ਜੇ ਜਾਣਾ ਨਹੀਂ, ਕਿਉਂਕਿ ਗੱਲ ਬਹੁਤ ਵੱਡੀ ਹੈ, ਇਹਦੇ 'ਚ ਬਹੁਤ ਸਾਰੀਆਂ ਕੜੀਆਂ ਜੁੜੀਆਂ ਹੋਈਆਂ ਨੇ।
ਦੋ ਦਰਜਨ ਤੋਂ ਉੱਪਰ ਟਰਾਲੀਆਂ ਗਾਇਬ ਨੇ, ਕਿੰਨੀਆਂ ਨੇ ਉਰੇ ਕੀ ਹੈ, ਕਿਉਂਕਿ ਪੂਰੇ ਪੰਜਾਬ 'ਚ ਗੱਲ ਚਲੀ ਗਈ ਹੈ, ਇੱਥੇ ਪੂਰੇ ਪੰਜਾਬ ਦੀ ਗਿਣਤੀ ਨੇ ਆਉਣਾ। ਪ੍ਰਸ਼ਾਸਨ ਨੂੰ ਵੀ ਸਾਡੀ ਬੇਨਤੀ ਹੈ ਵੀ ਇਸ ਗੱਲ ਦੇ ਵਿੱਚ ਸਹਿਯੋਗ ਕਰੋ, ਰਾਹ ਦੇ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਜਿੰਨਾ ਆਪਣਾ ਸਪੋਰਟ ਲੋਕਾਂ ਨੇ ਕੀਤੀ ਹੈ, ਚਾਹ ਦਾ, ਪਾਣੀ ਦਾ, ਲੰਗਰ ਦਾ ਪ੍ਰਬੰਧ ਹੋ ਜੂ, ਫਿਕਰ ਕਰਨ ਦੀ ਲੋੜ ਨਹੀਂ। ਅਸੀਂ ਇਹਨਾਂ ਨੂੰ ਰਿਟਰਨ 'ਚ ਵੀ ਲਿਖਤੀ ਲੈਟਰ, ਕਿਉਂਕਿ ਪ੍ਰਸ਼ਾਸਨ ਨੇ ਮੰਗਿਆ ਵੀ ਸਾਨੂੰ ਲੈਟਰ ਦਿਓ, ਅਸੀਂ ਤਾਂ ਹੀ ਜਿੰਦਾ ਖੁਲਵਾਵਾਂਗੇ। ਅਸੀਂ ਲਿਖਤੀ ਦੇਣ ਲੱਗੇ ਹਾਂ ਜਥੇਬੰਦੀ ਵੱਲੋਂ ਵੀ ਸਾਨੂੰ ਇਹ ਪੁਖਤਾ ਜਾਣਕਾਰੀ ਹੈ, ਇਸ ਦੇ ਅੰਦਰ ਸਾਡਾ ਸਮਾਨ ਹੈ, ਸਾਡੀਆਂ ਟਰਾਲੀਆਂ ਦਾ ਸਮਾਨ ਹੈ, ਅਸੀਂ ਲਿਖਤੀ ਦੇਣ ਲੱਗੇ ਹਾਂ।
ਦੋ ਮਿੰਟ ਲੈ ਲਾ ਪ੍ਰਧਾਨ, ਮਾਈਕ ਲੈ ਲਾ ਤੁਹਾਡਾ।
ਨਹੀਂ,
ਨਹੀਂ ਨਹੀਂ, ਕਾਹਦੇ ਵਾਸਤੇ ਨੇ ਜੀ?
ਤੁਸੀਂ ਨਹੀਂ ਨਹੀਂ ਅਸੀਂ ਜਦੋਂ ਗੱਲ ਕਰ ਲਈ ਅਸੀਂ ਹਜੇ ਤਾਂ ਹਜੇ ਤਾਂ
ਤੁਹਾਡਾ ਮਾਈਕ ਹੈ, ਮੈਂ ਤਾਂ ਨਹੀਂ ਨਹੀਂ ਲੈਣਾ। ਬਾਈ ਜੀ ਬੇਨਤੀ ਹੈ, ਤੁਸੀਂ ਆਪਣਾ ਆਪ- ਮੇਰੇ ਇੱਕ ਮਿੰਟ, ਮੇਰੀ ਇੱਕ ਮਿੰਟ, ਤੁਸੀਂ ਆਪਣਾ ਪ੍ਰੋਸੈਸ ਜਾਰੀ ਰੱਖੋ ਬਾਈ ਜੀ, ਮੈਨੂੰ ਕੋਈ ਇਤਰਾਜ਼ ਨਹੀਂ ਕਿਸੇ ਤੇ। ਸਾਡਾ ਜੋ ਚੱਲ ਰਿਹਾ ਹੈ ਉਹਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਲਿਖਤੀ ਕੰਪਲੇਂਟ ਅਸੀਂ ਲੈਂਦੇ ਹਾਂ, ਜੋ ਵੈਰੀਫਿਕੇਸ਼ਨ, ਜੋ ਕਾਨੂੰਨੀ ਕਾਰਵਾਈ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਵੈਰੀਫਿਕੇਸ਼ਨ ਤੋਂ ਬਾਅਦ।
ਠੀਕ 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 ਠੀਕ।
ਬਿਲਕੁਲ ਕਰੋ ਜੀ ਆਪਣਾ ਜੋ ਕਰਨਾ।
ਇਨਕੁਆਰੀ ਕਰਾਈ, ਅਸੀਂ ਸਾਰਾ ਸਹਿਯੋਗ ਦਿੱਤਾ, ਨਗਰ ਨੇ, ਨੇੜੇ ਤੇੜੇ ਪਿੰਡਾਂ ਦੇ ਭਰਾ ਉੱਥੇ ਆ ਗਏ। ਅਸੀਂ ਕਿਹਾ ਵੀ ਸਾਨੂੰ ਸੂਹ ਮਿਲੀ ਆ, ਟਰਾਲੀਆਂ 'ਚ ਸਮਾਨ ਤੀ। ਜਦ ਤੁਸੀਂ ਚੋਰ ਹੋ ਤੇ ਤੁਲੇ ਹੋਏ ਹੋ ਨਾਭਾ ਲੁੱਟਣ ਤੇ। ਨਗਰ ਵਾਲਿਓ, ਤੁਹਾਡੇ ਨਗੇ ਕਿਸੇ ਤੋਂ ਨਹੀਂ ਦਬਦੇ, ਏਕੇ ਦੀ ਜਿੱਤ ਹੁੰਦੀ ਆ ਜੇ ਤੁਸੀਂ ਸਾਥ ਦੇਵੋਗੇ। ਤੁਹਾਡੇ ਨਗਰ ਦੇ ਵਿੱਚ ਆਇਆ ਕਿਸੇ ਨੇ ਨਹੀਂ ਜਾਣਾ ਘਰੋਂ, ਆਪਾਂ ਮੋਰਚੇ ਦੇ ਵਿੱਚ ਆਇਆ, ਡਿਊਟੀ ਪੂਰੀ ਲਾਉਣੀ ਆ, ਮੋਢੇ ਨਾਲ ਮੋਢਾ ਲਾ ਕੇ ਖੜਨਾ ਜੋ ਵੀ ਠੀਕ ਆ। ਗਲੀਆਂ ਨਾਲੀਆਂ 'ਚ ਖੜ ਜਾਂਦਾ, ਉਹ ਚਾਰ ਕਣੀਆਂ ਪੈ ਜਾਣ, ਚਾਰ ਕਣੀਆਂ, ਨਾਭਾ ਸਮੁੰਦਰ ਬਣ ਜਾਂਦਾ। ਉਹ ਤੁਹਾਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਹੱਕ ਸੱਚ ਲਈ। ਸਾਥੀਓ, ਕਿਸੇ ਦੀ ਐਡੀ ਵੱਡੀ ਤਾਕਤ ਨਹੀਂ, ਨਾ ਕਿਸੇ ਐਮਐਲਏ ਦੀ, ਨਾ ਇਸ ਤਾਂ ਮੋਦੀ ਦੀ ਗੋਡ ਨਹੀਂ ਲਵਾਈ ਆ, ਇਹ ਤਾਂ ਚੀਜ਼ੇ ਕੀ ਆ, ਪਰ ਤੁਹਾਡੇ ਏਕੇ ਦੀ ਜ਼ਰੂਰਤ ਆ। ਤਾਕਤ ਕਿਹਦੀ ਆ? ਝੰਡੇ ਦੀ ਤੇ ਬੈਚ ਦੀ। ਕੰਮ ਜੈ ਨਾ ਲਵਾਈਆਂ, ਫਿੱਟੇ ਮੂੰਹ ਕਹਿ ਦਿਓ ਭਰਾਵੋ, ਪਰ ਤੁਹਾਡਾ ਸਾਥ ਹੋਣਾ ਚਾਹੀਦਾ। ਮੋਰਚਾ ਛੱਡ ਕੇ ਨਹੀਂ ਜਾਣਾ। ਮੈਂ ਬਾਰ-ਬਾਰ ਗੱਲ ਕਹਿ ਰਿਹਾ, ਰਾਹ ਵੀ ਤੰਗ ਨਹੀਂ ਕਰਨੇ। ਜਿਹੜੇ ਮੇਰੇ ਸਤਿਕਾਰਯੋਗ ਭਰਾ ਮੇਰੇ ਪਿੱਛੇ ਖੜੇ ਨੇ, ਪੰਡਾਲ ਚ ਆ ਜਾਓ। ਉਹਨੇ ਕਿਵੇਂ ਲਈ ਆ, ਕਿਸ਼ਤਾਂ ਤੇ ਲਈ ਆ, ਕਿਵੇਂ ਲਈ ਆ? ਇਹਨਾਂ ਦੇ ਬਾਪ ਵਾਲੀਆਂ ਟਰਾਲੀਆਂ ਨਹੀਂ, ਇਹਨਾਂ ਨੇ ਲੈ ਕੇ ਵੱਢ ਵੱਢ।
ਉਹ ਟਰਾਲੀ ਦੀ ਮੈਂ ਸ਼ਨਾਖਤ ਕਰ ਲਈ, ਕਿਉਂਕਿ ਉਹ ਚਾਰ ਸੌ ਦਿਨ ਦੇ ਸਮਾਂ ਮੇਰੇ ਕੋਲ ਰਹੀ ਹੈ ਟਰਾਲੀ। ਅੰਦਰ ਪਈਆਂ ਨੇ, ਟਾਇਰ ਮਿਲ ਗਏ, ਰਿਮ ਮਿਲ ਗਏ, ਹੱਬਾਂ ਮਿਲ ਗਈਆਂ, ਉਹਦੀ ਡਹੀ ਮਿਲ ਗਈ, ਯੱਕ ਮਿਲ ਗਿਆ ਉਹ ਟਰਾਲੀ ਦਾ, ਹੁੱਕ ਮਿਲ ਗਈ ਟਰਾਲੀ ਦੀ। ਦੂਜੀ ਗੱਲ, ਇੱਕ ਟਰਾਲੀ ਹੋਰ ਹੈ, ਬਾਈ ਟਰਾਲੀਆਂ ਹੋਈਆਂ ਹੋਈਆਂ ਨਾ ਚੋਰੀ, ਉਹਦੀ ਸ਼ਨਾਖਤ ਤੜਕੇ ਕਰਾਂਗੇ, ਉਹਦਾ ਸਮਾਨ ਵੀ ਨਾਲ ਅੰਦਰ ਪਿਆ ਹੈ। ਸੋ ਇਸ ਕਰਕੇ ਇਹ ਅੰਦਰੋਂ ਪਲਾਟ ਦੀ ਅਸੀਂ ਛਾਣਬੀਣ ਕਰਨੀ ਹੈ। ਸਾਡੇ ਕੋਲ ਇੱਕ ਚੀਜ਼ ਦੀ ਤੋਟ ਹੈ, ਬੈਟਰੀਆਂ ਨਹੀਂ ਹੈਗੀਆਂ। ਦੋ ਇੱਥੋਂ ਬੈਟਰੀਆਂ ਲਿਆਓ, ਸਮਾਨ ਤੁਹਾਨੂੰ ਅੰਦਰੋਂ ਹੋਰ ਇਹ ਘਾਹ ਫੂਸ ਦੇ ਵਿੱਚੋਂ ਕੱਢ ਕੇ ਦੇਵਾਂਗੇ। ਬਸ ਬਾਕੀਆਂ ਨੇ ਰੌਲਾ ਨਹੀਂ ਪਾਉਣਾ, ਬੈਠੇ ਰਹਿਣਾ, ਸਹਿਯੋਗ ਦੇਣਾ। ਹੁਣ ਦੇਖਿਓ, ਉਹ ਜਿਹੜੀ ਆਮ ਆਦਮੀ ਪਾਰਟੀ ਵਾਲੇ ਦਾਅਵੇ ਕਰਦੇ ਸੀ, ਇਹ ਹੁਣ ਤਾਂ ਤੁਹਾਨੂੰ ਦੱਸਦਾ ਵੀ ਟਰਾਲੀ ਚੋਰ ਭਾਈ ਨਾਭੇ 'ਚ ਵੀ ਹੈਗੇ ਨੇ। ਇਹਨਾਂ ਦਾ ਨਗਰ ਕੌਂਸਲ ਦਾ ਪ੍ਰਧਾਨ ਹੈ ਜਿਹੜੀ ਬੀਬੀ, ਉਹਦਾ ਪਤੀ ਹੈ ਪੰਕਜ ਪੱਪੂ, ਉਹਦੇ ਪਲਾਟ ਚੋਂ ਬਰਾਮਦ ਹੋਇਆ ਸਮਾਨ, ਸ਼ਨਾਖਤ ਹੋ ਗਈ ਹੈ।
ਤੁਹਾਨੂੰ ਜੋ ਲੱਗ ਇੱਥੇ ਤੁਹਾਨੂੰ ਡਾਊਟਫੁਲ ਲੱਗਦਾ, ਸਾਨੂੰ ਸਮਾਨ ਚੁਕਾ।
ਅੱਗੇ ਇੱਕ ਹੋਰ ਦੇਖਿਓ,
ਚੱਲਦਾ ਤਾਂ ਚੱਕ ਲਓ ਜੀ।
ਆਹ ਕਰੋ ਜੀ ਸ਼ਨਾਖਤ।
ਇਹ ਤਾਂ ਸਾਡੀ ਡਾਇਰੈਕਟਲੀ ਟਰਾਲੀ ਦਾ।
ਆਹ ਆਹ ਟਰਾਲੀ ਹੈ ਜਿਹੜੀ, ਆਹ ਕਰਿਓ ਮਾੜਾ ਜਿਹਾ ਸਾਫ। ਇਹ ਟਰਾਲੀ ਤੁਹਾਨੂੰ ਇੱਥੇ ਮੈਂ ਕੈਮਰੇ ਦੇ ਸਾਹਮਣੇ ਹੀ ਕਰ ਸਕਦਾ ਸੀ ਇਹਨੂੰ ਤਾਂ ਸਾਫ, ਕਿਉਂਕਿ ਮੇਰੇ ਕੋਲੇ ਉਹਦੀ ਫੋਟੋ ਵੀ ਹੈ।
ਹੂੰ
ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀ ਲੌਂਗੋਵਾਲ ਤੋਂ ਟਰਾਲੀ ਟਾਇਰੇ ਟਾਇਰਾਂ ਵਾਲੀ, ਸਿੰਗਲ ਟਾਇਰਾਂ ਵਾਲੀ ਚੋਰੀ ਹੋਈ ਸੀ ਸ਼ੰਭੂ ਤੋਂ, ਉਹਦਾ ਟਾਇਰ ਹੈ, ਉਸੇ ਦੀ ਰਿਮ ਹੈ, ਉਸੇ ਦੀ ਹੱਬ ਹੈ।
ਹੂੰ
ਇਹ ਜਿਹੜਾ ਪੰਕਜ ਪੱਪੂ ਨਾਮ ਦਾ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਦਾ ਪਤੀ ਹੈ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਮਕਾਨ ਦੇ ਵਿੱਚੋਂ ਇਹ ਬਰਾਮਦ ਹੋ ਚੁੱਕਿਆ ਸਮਾਨ। ਸੋ ਮੇਰੀ ਬੇਨਤੀ ਆ, ਦੂਜੀ ਟਰਾਲੀ ਅਸੀਂ ਕਿਹਦੀ ਹੈ ਇਹਦੀ ਸ਼ਨਾਖਤ ਕਰਾਂਗੇ। ਸਾਡੀਆਂ ਬਾਈ ਟਰਾਲੀਆਂ ਗੁੰਮ ਹੈਗੀਆਂ।
ਪ੍ਰਧਾਨ ਦੂਰ, ਤੁਹਾਡਾ ਕੀ ਨਾਮ ਹੈ? ਜਸਵਿੰਦਰ ਸਿੰਘ ਲੌਂਗੋਵਾਲ।
ਜਸਵਿੰਦਰ ਸਿੰਘ।
ਜਸਵਿੰਦਰ, ਜਿਹੜਾ ਸਮਾਨ ਤੁਹਾਨੂੰ ਲੱਗਦਾ ਵੀ ਡਾਊਟਫੁਲ ਹੈ, ਉਹ ਇੱਕ ਮਿੰਟ ਯਾਰ, ਐ ਮੇਰੀ ਤਾਂ ਸੁਣ ਲਓ ਯਾਰ, ਐ ਨਾ ਕਰੋ।
ਨਹੀਂ, ਸਾਰਾ ਚੱਕੋ ਜਿਹੜਾ।
ਅਸੀਂ
ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ, ਜਿਹੜਾ ਤੁਹਾਨੂੰ ਡਾਊਟਫੁਲ ਲੱਗਦਾ ਸਮਾਨ, ਫਿਰ ਇੱਕ ਮਿੰਟ ਮੈਂ ਉਹੀ ਕਰਦਾ ਨਾ।
ਇੱਕ ਮਿੰਟ ਤੂੰ ਬੋਲੀ ਸਾਨੂੰ ਡਾਊਟਫੁਲ ਤੇ। ਦੇਖੋ, ਅਸੀਂ ਲਗਾਤਾਰ ਜਦੋਂ ਉੱਨੀ ਮਾਰਚ ਤੋਂ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਉਜਾੜਿਆ ਗਿਆ, ਅਸੀਂ ਦਾਅਵਾ ਠੋਕਦੇ ਸੀ ਕਿ ਕੋਈ ਕਿਤੋਂ ਚੋਰ ਨਹੀਂ ਆਇਆ, ਇਹ ਸਰਕਾਰ ਦੇ ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ, ਤੇ ਇਹ ਜ਼ਿੰਮੇਵਾਰ ਪੁਲਿਸ ਵੀ ਵਿੱਚ ਹੈ, ਇਹਨਾਂ ਦੀ ਪਾਰਟੀ ਵਿੱਚ ਹੈ, ਪੂਰੀ ਸਰਕਾਰ ਨਾਲ ਜੁੜੀ ਹੋਈ ਹੈ, ਹੋਰ ਕੋਈ ਚੋਰ ਨਹੀਂ ਲੈ ਕੇ ਗਿਆ ਚੋਰੀ। ਉਹ ਹਜ਼ਾਰਾਂ ਕਰੋੜਾਂ ਦਾ, ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ, ਉਹਦੇ ਚ ਟਰਾਲੀਆਂ ਜਿਹੜੀਆਂ ਗੁੰਮੀਆਂ ਸੀ।
ਬਿਲਕੁਲ। ਕਿੰਨੇ ਕਿੰਨੇ ਕਿੰਨੀਆਂ ਟਰਾਲੀਆਂ ਜਿਹੜੇ ਨਾਭੇ ਦੇ ਵਿੱਚ ਪਹੁੰਚੀਆਂ ਨੇ, ਕੌਣ ਲੋਕ ਨੇ ਜਿਹੜੇ ਉੱਥੋਂ ਲੈ
ਅਸੀਂ ਉਦੋਂ ਤੋਂ ਲੈ ਕੇ ਕਰੀਬ ਸ਼ੰਭੂ ਮੋਰਚੇ ਦੀਆਂ ਬਾਈ ਟਰਾਲੀਆਂ ਗਾਇਬ ਸਨ।
ਜੀ
ਉਹਨਾਂ ਬਾਈ ਦੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ ਨਾਭੇ ਦੇ ਵਿੱਚ ਆਈਆਂ ਦੀ ਸਾਡੇ ਕੋਲ ਇੰਫੋਰਮੇਸ਼ਨ ਸੀ।
ਜੀ
ਅਸੀਂ ਉਹਦੀ ਪੈੜ ਨੱਪਦੇ ਨੱਪਦੇ ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ, ਅਸੀਂ ਕਿਵੇਂ ਕਹਿ ਦਈਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ। ਹੁਣ ਅਸੀਂ ਪੈੜ ਨੱਪ ਕੇ ਦਾਅਵਾ ਠੋਕਿਆ ਕਿ ਇਸ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜਾ ਬਹੁਤ ਹੈ, ਇਹ ਜਿੰਦਾ ਖੋਲੇ ਤੋਂ ਪਤਾ ਲੱਗੂ, ਉਹਨਾਂ ਦਾ ਸਮਾਨ ਪਿਆ।
ਕੋਈ ਪਤਾ ਲੱਗਿਆ ਵੀ ਕੀ ਕੁਛ ਜਿਹੜਾ ਅੰਦਰ ਪਿਆ? ਕੋਈ ਤੁਹਾਡਾ ਬੰਦਾ ਅੰਦਰ ਪਹੁੰਚਿਆ, ਉਸ ਤੋਂ ਬਾਅਦ ਲੋਕ ਖੁੱਲਣੇ ਨੇ, ਕੋਈ ਟਾਇਰ ਨੇ ਜਾਂ ਚਾਸੀ ਆ ਜਾਂ ਕੋਈ ਉਹਦੀਆਂ ਬਾਡੀਆਂ ਨੇ ਟਰਾਲੀਆਂ ਦੇ?
ਦੇਖੋ, ਟਰਾਲੀ ਦਾ ਕੋਈ ਵੀ ਸਮਾਨ ਇੱਥੇ ਹੋ ਸਕਦਾ। ਦੇਖੋ, ਨਾ ਤਾਂ ਇਹ ਦੁਕਾਨ ਕੋਈ ਟਰਾਲੀਆਂ ਦਾ ਕੰਮ ਕਰਨ ਵਾਲੀ ਹੈ, ਨਾ ਇਹ ਟਾਇਰਾਂ ਦਾ ਕੰਮ ਕਰਨ ਵਾਲੀ ਹੈ। ਇੱਥੋਂ ਜੋ ਵੀ ਸਮਾਨ ਮਿਲੂਗਾ ਇਹਦਾ ਮਤਲਬ ਉਹ ਸਾਡਾ ਉਹਦੇ 'ਚ ਟਾਇਰ ਵੀ ਹੋ ਸਕਦੇ ਹੈ, ਕਿਉਂਕਿ ਇੱਧਰ ਜਿੰਦਾ ਲੱਗਿਆ, ਜਿੰਦੇ ਦੇ ਅੰਦਰ ਨਹੀਂ ਆਪਾਂ ਜਾ ਸਕਦੇ। ਬਾਹਰੇ ਕੁਛ ਸਾਨੂੰ ਜਿਹੜੀ ਜਾਣਕਾਰੀ ਹੈ, ਅੰਦਰ ਇਹਦੇ ਟਾਇਰ ਟਰਾਲੀਆਂ ਦੇ, ਹੱਬਾਂ ਟਰਾਲੀਆਂ ਦੀਆਂ, ਰਿੰਬ ਟਰਾਲੀਆਂ ਦੇ ਉਹ ਪਏ ਹੈ।
ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ, ਕੋਈ ਜਾਣਕਾਰੀ?
ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ, ਪ੍ਰੀਤ ਟਰੈਕਟਰ ਨੇ,
ਹੂੰ ਹੂੰ
ਠੀਕ ਹੈ, ਉਹ ਪ੍ਰਧਾਨ ਵੀ ਉੱਥੇ ਗਏ ਹੋਏ ਦੀ ਹਾਜ਼ਰੀ ਹੈ।
ਪ੍ਰਧਾਨ ਕੌਣ?
ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ, ਮੋਟੇ ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ, ਮੈਂ ਹੁਣੀ ਆਇਆ।
ਜੀ।
ਉਹ ਉੱਥੇ ਗਏ ਆ ਵੀਹ ਮਾਰਚ ਨੂੰ।
ਜੀ।
ਮੈਨੂੰ ਅਜੇ ਪੂਰੀ ਜਾਣਕਾਰੀ ਦੇਵਾਂਗਾ ਤੁਹਾਨੂੰ, ਐਦੋਂ ਵੀ ਅੱਗੇ ਜਾਣਕਾਰੀ ਦੇਵਾਂ ਵੀ ਬਲੈਰੋ ਗੱਡੀ 'ਚ ਗਏ ਸੀ।
ਓਕੇ।
ਸਾਡੇ ਕੋਲ ਜਾਣਕਾਰੀ ਹੈ ਮੁੱਢਲੀ। ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ, ਉਹ ਇਹ ਪਤਾ ਕਰਦੇ ਆ ਵੀ ਇਹ ਜਗ੍ਹਾ ਉਹਨਾਂ ਦੀ ਹੈ ਜਾਂ ਕਿਸੇ ਦੀ ਹੋਰ ਹੈ। ਪੁਲਿਸ ਨੂੰ ਬੁਲਾਇਆ ਹੈਗਾ। ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋੜ ਸੀ, ਕੀ ਗੱਲ ਸੀ, ਇੰਫੋਰਮੇਸ਼ਨ ਕੌਣ ਕੌਣ ਦੋਸ਼ੀ ਨੇ। ਅਸੀਂ ਜਿਹੜਾ ਦਾਅਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ ਨੇ ਉਹ ਸਮਾਨ ਲੈ ਕੇ ਗਏ ਨੇ, ਸਾਡੀ ਸਰਕਾਰ ਚੋਰ ਹੈ, ਇਹਨਾਂ ਦੀ ਪਾਰਟੀ ਚੋਰ ਹੈ, ਇਹ ਦਾਅਵਾ ਅੱਜ ਸੱਚ ਹੋ
ਬਿਲਕੁਲ। ਹੁਣ ਜਿਹੜੀ ਤੁਹਾਡੀ ਮੰਗ ਆ, ਕੋਈ ਧਰਨਾ ਲਗਾਇਆ ਜਾਊਗਾ, ਕੋਈ ਪਰਚਾ ਦਰਜ ਕਰਵਾਇਆ ਜਾਊਗਾ ਕਿ ਸਿਰਫ ਟਰਾਲੀਆਂ ਹੀ ਬਰਾਮਦ ਕਰਵਾਈਆਂ ਜਾਣ?
ਗਿਆ। ਦੇਖੋ, ਸਾਡੀ ਮੰਗ ਤਾਂ ਪਾਈ ਪਾਈ ਦਾ ਹਿਸਾਬ ਲੈਣਾ ਪੰਜਾਬ ਸਰਕਾਰ ਤੋਂ। ਜਿਹੜੇ ਬੰਦਿਆਂ ਨੇ ਸਾਡਾ ਯਾਰ ਰੁਪਈਏ ਰੁਪਈਏ ਇਕੱਠੇ ਕਰੇ ਦਾ ਸਮਾਨ ਖੁਰਦ-ਬੁਰਦ ਕਰਤਾ, ਮੋਰਚੇ ਨੂੰ ਤਹਿਸ ਨਹਿਸ ਕਰਤਾ, ਬਖਸ਼ਿਆ ਨਹੀਂ ਜਾਏਗਾ ਕੋਈ, ਚਾਹੇ ਕੋਈ ਆਮ ਆਦਮੀ ਪਾਰਟੀ ਦਾ ਪ੍ਰਧਾਨ, ਚਾਹੇ ਮੁੱਖ ਮੰਤਰੀ ਦਾ ਕਿਉਂ ਨਾ ਹੋਵੇ। ਲੜਾਈ ਲੜਾਂਗੇ ਅਸੀਂ ਬੈਠ ਕੇ ਇਹ ਜਗ੍ਹਾ ਦੇ ਆਲੇ ਦੁਆਲੇ। ਪੁਲਿਸ ਨੂੰ ਫੋਨ ਕੀਤਾ ਹੈਗਾ, ਪ੍ਰਸ਼ਾਸਨ ਨੂੰ, ਕਿ ਉਹ ਆਵੇ, ਇਹਦਾ ਜਿੰਦਰਾ ਖਲਵਾਵੇ, ਅੰਦਰੋਂ ਕਿੰਨਾ ਸਮਾਨ ਹੈਗਾ ਤੇ ਬਾਕੀ ਕਿਹਨੇ ਵੱਢ ਗਈਆਂ ਟਰਾਲੀਆਂ, ਉਹ ਕੱਟ ਕੇ ਕਿਹੜੇ ਕਬਾੜੀਏ ਨੂੰ ਵੇਚੀਆਂ, ਕਿੱਥੇ ਗਿਆ ਸਮਾਨ। ਉਹਦੀ ਜਿਵੇਂ ਕਹਿੰਦਾ ਹੋਵੇ ਕਿ ਮੁੱਦਾ ਮਿਲਣ ਦਿਓ, ਉਂਗਲ ਫੜਨ ਦਿਓ, ਗੁੱਟ ਫੜਦੇ ਫੜਦੇ ਦੇਖਿਓ ਤੁਸੀਂ ਖੁਲਾਸੇ ਹੁੰਦੇ ਕਿ ਇਸ ਨਾਭੇ ਸ਼ਹਿਰ ਦੇ ਵਿੱਚੋਂ ਸ਼ੰਭੂ ਮੋਰਚੇ ਦੀ ਜਿਹੜੀ ਚੋਰੀ ਹੈ ਉਹ ਹੋਏ ਸਮਾਨ ਦੀ ਉਹ ਬਰਾਮਦ ਹੋਈ ਹੈ।
ਧੰਨਵਾਦ।
ਦੇਖੋ, ਅਸੀਂ ਲਗਾਤਾਰ ਜਦੋਂ ਉੱਨੀ ਮਾਰਚ ਤੋਂ ਸ਼ੰਭੂ ਤੇ ਖਨੌਰੀ ਮੋਰਚੇ ਨੂੰ ਉਜਾੜਿਆ ਗਿਆ, ਅਸੀਂ ਦਾਅਵਾ ਠੋਕਦੇ ਸੀ ਕਿ ਕੋਈ ਕਿਤੋਂ ਚੋਰ ਨਹੀਂ ਆਇਆ, ਇਹ ਸਰਕਾਰ ਦੇ ਇਹਨਾਂ ਦੀ ਪਾਰਟੀ ਦੇ ਬੰਦੇ ਸਮਾਨ ਚੋਰੀ ਕਰਕੇ ਲੈ ਕੇ ਗਏ ਨੇ ਕਿਸਾਨਾਂ ਦਾ, ਤੇ ਇਹ ਜ਼ਿੰਮੇਵਾਰ ਪੁਲਿਸ ਵੀ ਵਿੱਚ ਹੈ, ਇਹਨਾਂ ਦੀ ਪਾਰਟੀ ਵਿੱਚ ਹੈ, ਪੂਰੀ ਸਰਕਾਰ ਨਾਲ ਜੁੜੀ ਹੋਈ ਹੈ, ਹੋਰ ਕੋਈ ਚੋਰ ਨਹੀਂ ਲੈ ਕੇ ਗਿਆ ਚੋਰੀ। ਉਹ ਹਜ਼ਾਰਾਂ ਕਰੋੜਾਂ ਦਾ, ਲੱਖਾਂ ਦਾ ਸਮਾਨ ਜਿਹੜਾ ਸਾਡਾ ਬਰਬਾਦ ਹੋਇਆ, ਉਹਦੇ ਚ ਟਰਾਲੀਆਂ ਜਿਹੜੀਆਂ ਗੁੰਮੀਆਂ ਸੀ।
ਬਿਲਕੁਲ।
ਅਸੀਂ ਉਦੋਂ ਤੋਂ ਲੈ ਕੇ
ਕਿੰਨੀਆਂ ਕਿੰਨੀਆਂ ਟਰਾਲੀਆਂ ਜਿਹੜੇ ਨਾਭੇ ਦੇ ਵਿੱਚ ਪਹੁੰਚੀਆਂ ਨੇ, ਕੌਣ ਲੋਕ ਨੇ ਜਿਹੜੇ ਉੱਥੋਂ ਲੈ ਕੇ?
ਕਰੀ ਕਰੀਬ ਸ਼ੰਭੂ ਮੋਰਚੇ ਦੀਆਂ ਬਾਈ ਟਰਾਲੀਆਂ ਗਾਇਬ ਸਨ।
ਜੀ।
ਉਹਨਾਂ ਬਾਈ ਦੀ ਅਸੀਂ ਪੈੜ ਨੱਪਦੇ ਨੱਪਦੇ ਦੋ ਟਰਾਲੀਆਂ ਨੇ ਜਿਹੜੀਆਂ ਉਹ ਇਸ ਸ਼ਹਿਰ ਦੇ ਵਿੱਚ ਨਾਭੇ ਦੇ ਵਿੱਚ ਆਈਆਂ ਦੀ ਸਾਡੇ ਕੋਲ ਇੰਫੋਰਮੇਸ਼ਨ ਸੀ।
ਜੀ।
ਅਸੀਂ ਉਹਦੀ ਪੈੜ ਨੱਪਦੇ ਨੱਪਦੇ ਜਿੰਨਾ ਚਿਰ ਸਾਨੂੰ ਸਬੂਤ ਨਹੀਂ ਸੀ ਮਿਲਦਾ ਕੋਈ, ਅਸੀਂ ਕਿਵੇਂ ਕਹਿ ਦਈਏ ਕੋਈ ਬੰਦਾ ਸਾਡਾ ਸਮਾਨ ਲੈ ਗਿਆ। ਹੁਣ ਅਸੀਂ ਪੈੜ ਨੱਪ ਕੇ ਦਾਅਵਾ ਠੋਕਿਆ ਕਿ ਇਸ ਜਗ੍ਹਾ ਦੇ ਅੰਦਰ ਉਹਨਾਂ ਦਾ ਟਰਾਲੀਆਂ ਦਾ ਦੋ ਦਾ ਸਮਾਨ ਥੋੜਾ ਬਹੁਤ ਹੈ, ਇਹ ਜਿੰਦਾ ਖੋਲੇ ਤੋਂ ਪਤਾ ਲੱਗੂ। ਉਹਨਾਂ ਹੱਬਾਂ ਟਰਾਲੀਆਂ ਦੀਆਂ, ਰਿੰਬ ਟਰਾਲੀਆਂ ਦੇ ਉਹ ਪਏ ਹੈ।
ਕੌਣ ਲੋਕ ਨੇ ਜਿਹੜੇ ਲੈ ਕੇ ਆਏ ਨੇ, ਕੋਈ ਜਾਣਕਾਰੀ?
ਸਾਡੇ ਕੋਲੇ ਜਿਹੜੀ ਜਾਣਕਾਰੀ ਹੈ ਵੀ ਇਸ ਨਗਰ ਕੌਂਸਲ ਦੇ ਦੋ ਟਰੈਕਟਰ ਗਏ ਸੀ, ਪ੍ਰੀਤ ਟਰੈਕਟਰ ਨੇ,
ਹੂੰ ਹੂੰ
ਠੀਕ ਹੈ, ਉਹ ਪ੍ਰਧਾਨ ਵੀ ਉੱਥੇ ਗਏ ਹੋਏ ਦੀ ਹਾਜ਼ਰੀ ਹੈ।
ਪ੍ਰਧਾਨ ਕੌਣ?
ਪ੍ਰਧਾਨ ਪੰਪੂ ਪੰਕਜ ਕੋਈ ਉਹਨਾਂ ਦਾ ਨਾਮ ਹੈ, ਮੋਟੇ ਤੌਰ ਤੇ ਮੈਨੂੰ ਪੂਰਾ ਨਾਮ ਨਹੀਂ ਪਤਾ, ਮੈਂ ਹੁਣੀ ਆਇਆ।
ਜੀ ਜੀ ਜੀ
ਉਹ ਉੱਥੇ ਗਏ ਆ ਵੀਹ ਮਾਰਚ ਨੂੰ।
ਜੀ।
ਮੈਨੂੰ ਅਜੇ ਪੂਰੀ ਜਾਣਕਾਰੀ ਦੇਊਂਗਾ ਤੁਹਾਨੂੰ, ਐਦੋਂ ਵੀ ਅੱਗੇ ਜਾਣਕਾਰੀ ਦੇਊਂ ਵੀ ਬਲੈਰੋ ਗੱਡੀ 'ਚ ਗਏ ਸੀ। ਸਾਡੇ ਕੋਲ ਜਾਣਕਾਰੀ ਹੈ ਮੁੱਢਲੀ। ਉਹ ਟਰਾਲੀਆਂ ਜਿਹੜੀਆਂ ਇੱਥੇ ਆਈਆਂ ਨੇ, ਉਹ ਇਹ ਪਤਾ ਕਰਦੇ ਆ ਵੀ ਇਹ ਜਗ੍ਹਾ ਉਹਨਾਂ ਦੀ ਹੈ ਜਾਂ ਕਿਸੇ ਦੀ ਹੋਰ ਹੈ। ਪੁਲਿਸ ਨੂੰ ਬੁਲਾਇਆ ਹੈਗਾ। ਇਹ ਨਗਰ ਕੌਂਸਲ ਦੇ ਪ੍ਰਧਾਨ ਨੂੰ ਉਹ ਟਰਾਲੀਆਂ ਸਰਕਾਰ ਨਾਲ ਮਿਲ ਕੇ ਇੱਥੇ ਲਿਆਉਣਾ ਕਿਉਂ ਲੋੜ ਸੀ, ਕੀ ਗੱਲ ਸੀ, ਇਨਫੋਰਮੇਸ਼ਨ ਕੌਣ ਕੌਣ ਦੋਸ਼ੀ ਨੇ। ਅਸੀਂ ਜਿਹੜਾ ਦਾਅਵਾ ਕਰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਦੇ ਬੰਦੇ
ਕਿਸਾਨਾਂ ਦਾ ਬੀਕੇਯੂ ਆਜ਼ਾਦ ਵਾਲਿਆਂ ਦਾ ਧਰਨਾ ਲੱਗਿਆ ਜੀ, ਜੋ ਸਾਨੂੰ ਪਤਾ ਲੱਗਾ ਅਸੀਂ ਮੌਕੇ 'ਤੇ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਕੋਈ ਰਿਟਨ ਕੰਪਲੇਂਟ ਦਿਓ, ਜੇ ਕੋਈ ਤੁਹਾਡੇ ਕੋਲ ਤੁਹਾਡੇ ਕੋਈ ਸ਼ੱਕ ਸ਼ੁਬਦਾ ਹੈਗੀ ਹੈ, ਆਪਾਂ ਉਹਨੂੰ ਜੋ ਕੰਪਲੇਂਟ ਤੋਂ ਬਾਅਦ ਜਿਹੜੀ ਆ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ। ਆਲਰੇਡੀ ਜਿਹੜਾ ਪਰਚਾ ਦਰਜ ਹੈ ਜੀ, ਉਹ ਪਹਿਲਾਂ ਜਿਹੜੀ ਟਰਾਲੀ ਚੋਰੀਆਂ ਦਾ ਜਾਂ ਉੱਥੋਂ ਜਿਹੜੀਆਂ ਮਿਸਪਲੇਸ ਹੋਈਆਂ ਹੋਈਆਂ ਟਰਾਲੀਆਂ, ਉਹਦਾ ਆਲਰੇਡੀ ਸ਼ੰਭੂ ਜਿਹੜਾ ਪਰਚਾ ਦਰਜ ਹੈ ਜੀ। ਜੋ ਕੋਈ ਸਾਨੂੰ ਸਮਾਨ ਅਸੀਂ ਮਾਲਕਾਂ ਨੂੰ ਕੰਪਲੇਂਟ ਲੈਣ ਤੋਂ ਬਾਅਦ ਮਾਲਕਾਂ ਨੂੰ ਬੁਲਾ ਰਹੇ ਹਾਂ, ਜੋ ਉੱਥੇ ਸਮਾਨ ਹੋਊਗਾ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਵੈਰੀਫਾਈ ਕਰਾਂਗੇ। ਜੇ ਉਹ ਸਮਾਨ ਜਿਹੜਾ ਜੇ ਕਿਸੇ ਵੀ ਲੈਵਲ ਦਾ ਹੋਇਆ, ਚੋਰੀ ਦਾ ਹੋਇਆ ਜਾਂ ਕਿਵੇਂ ਹੋਇਆ, ਉਸ ਖਿਲਾਫ ਦੀ ਕਾਰਵਾਈ ਹੋ ਜੂਗੀ ਜੀ। ਗੱਲ।